ਅੰਮ੍ਰਿਤਸਰ ਦੇ ਸਿਹਤ ਵਿਭਾਗ ਨੂੰ ਵੱਡੀ ਕਾਮਯਾਬੀ ਮਿਲੀ ਏ। ਰਈਏ ਦੇ ਕੋਲ ਧਿਆਨਪੁਰ ਰੋਡ ਦੇ ਉੱਤੇ ਇੱਕ ਡੀ ਐਡਿਕਸ਼ਨ ਸੈਂਟਰ, ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ, ਜਿਹਦੇ ਕੋਲ ਕੋਈ ਲਾਇਸੈਂਸ ਨਹੀਂ ਸੀ, ਅਵੈਧ ਤੌਰ ਤੇ ਚੱਲ ਰਿਹਾ ਸੀ, ਨਿਊ ਹੋਪ ਰੀਹੈਬਿਲਿਟੇਸ਼ਨ ਤੇ ਕਾਉਂਸਲਿੰਗ ਸੈਂਟਰ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਵੀ ਕਿਸ ਤਰ੍ਹਾਂ ਉੱਥੇ ਨੌਜਵਾਨ ਬੈਠੇ ਨੇ, ਕਿਸ ਤਰ੍ਹਾਂ ਠੰਡ 'ਚ ਆ, ਠੰਡ 'ਚ ਬਿਨਾਂ ਰਜਾਈ ਤੋਂ ਰਹਿਣਾ ਕਿੰਨਾ ਔਖਾ ਹੈ, ਪਰ ਇਹਨਾਂ ਨੂੰ ਕਿਸ ਤਰ੍ਹਾਂ ਕੋਠੜੀ ਦੇ ਵਿੱਚ ਤਾੜ ਕੇ ਰੱਖਿਆ ਜਾਂਦਾ ਸੀ, ਇਹ ਟੀਮ ਵੱਲੋਂ ਇਹ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਡਾਕਟਰ ਸਿਵਲ ਸਰਜਨ ਨੇ ਜਿਹੜੇ ਡਾਕਟਰ ਵਿਜੇ ਕੁਮਾਰ, ਉਹਨਾਂ ਨੂੰ ਸੂਚਨਾ ਮਿਲਦੀ ਹੈ, ਉਹ ਇੱਕ ਟੀਮ ਬਣਾਉਂਦੇ ਨੇ ਤੇ ਉੱਥੇ ਭੇਜਦੇ ਨੇ। ਟੀਮ ਜਾ ਕੇ ਜਦੋਂ ਦੇਖਦੀ, ਉੱਥੇ 50-55 ਨੌਜਵਾਨ ਉੱਥੇ ਇਲਾਜ ਲਈ ਭਰਤੀ ਕੀਤੇ ਗਏ ਸਨ। ਹਰ ਨੌਜਵਾਨ ਕੋਲੋਂ 10,000 ਤੋਂ 15,000 ਰੁਪਏ ਮਹੀਨਾ ਲਿਆ ਜਾਂਦਾ ਸੀ ਇਲਾਜ ਕਰਨ ਦਾ। ਨਸ਼ਾ ਛੁਡਾਵਾਂਗੇ ਤੈਨੂੰ, ਪਰ ਨਸ਼ਾ ਛੁਡਾਉਣ ਦੇ ਨਾਂ ਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ, ਉਹਨਾਂ ਨੂੰ ਖਾਣ ਨੂੰ ਰੋਟੀ ਵੀ ਨਹੀਂ ਸੀ ਦਿੱਤੀ ਜਾਂਦੀ। ਕਿਸ ਤਰ੍ਹਾਂ ਉਹ ਬੁਰੀ ਹਾਲਤ 'ਚ ਉੱਥੇ ਰਹਿ ਰਹੇ ਸਨ, ਕਿਸ ਤਰ੍ਹਾਂ ਉਹਨਾਂ ਨੂੰ ਭੇਡਾਂ ਵਾਂਗੂ ਤਾੜ ਕੇ ਕਮਰੇ ਦੇ ਵਿੱਚ ਰੱਖਿਆ ਗਿਆ ਸੀ, ਇਹ ਸੁਣ ਕੇ ਤੁਹਾਡੇ ਵੀ ਰੌਂਗਟੇ ਖਲੋ ਜਾਣਗੇ। ਕਿਸ ਤਰ੍ਹਾਂ ਟੀਮ ਉੱਥੇ ਜਾਂਦੀ ਹੈ। ਪਹਿਲੀ ਗੱਲ ਤੇ ਇਹ ਕਿ ਜਿਹੜੇ ਨੌਜਵਾਨ ਨਸ਼ੇ ਦੇ ਆਦੀ ਹੋ ਚੁੱਕੇ ਨੇ, ਸਰਕਾਰ ਨੇ ਉਹਨਾਂ ਦੇ ਲਈ ਨਸ਼ਾ ਛੁਡਾਊ ਕੇਂਦਰ ਖੋਲ੍ਹ ਰੱਖੇ ਨੇ, ਇਹ ਆਪਣਾ ਇਲਾਜ ਉੱਥੋਂ ਕਿਉਂ ਨਹੀਂ ਕਰਾਉਣ ਜਾਂਦੇ? ਇਹ ਕਿਉਂ ਇਹਨਾਂ ਚੱਕਰਾਂ 'ਚ ਪੈਂਦੇ ਨੇ ਤੇ ਉੱਥੇ ਜਾ ਕੇ ਮੁੜ ਕੇ ਫਿਰ ਇਹਨਾਂ ਦੇ ਨਾਲ ਕਈ ਤਰ੍ਹਾਂ ਦੀ ਤਸ਼ੱਦਦ ਵੀ ਹੁੰਦੀ ਹੈ, ਜਿਸ ਤਰ੍ਹਾਂ ਕਿ ਸਾਨੂੰ ਪਤਾ ਲੱਗਾ। ਇਹ ਸਾਰੀ ਕਿਸ ਤਰ੍ਹਾਂ ਕਾਰਵਾਈ ਹੋਈ, ਕਿਸ ਤਰ੍ਹਾਂ ਇਹ ਨਸ਼ਾ ਛੁਡਾਊ ਸੈਂਟਰ ਚੱਲ ਰਿਹਾ ਸੀ, ਉੱਥੇ ਕਿਹੜੀ ਕੰਡੀਸ਼ਨ 'ਚ ਉਹ ਰਹਿ ਰਹੇ ਸਨ ਸਾਰੇ ਨੌਜਵਾਨ, ਅਸੀਂ ਗੱਲਬਾਤ ਕਰਾਂਗੇ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਨਾਲ ਤੇ ਜਿਹੜੀ ਟੀਮ ਉੱਥੇ ਗਈ ਸੀ, ਉਹ ਟੀਮ ਦੇ ਇੰਚਾਰਜ ਡਾਕਟਰ ਭਾਰਤੀ ਧਵਨ ਦੇ ਨਾਲ। ਸਾਡੇ ਨਾਲ ਨੇ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ। ਇਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਇੱਕ ਇਲੀਗਲ ਡਰੱਗ ਜਿਹੜਾ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀ ਰਈਏ ਚੋਂ ਫੜਿਆ ਗਿਆ। ਡਾਕਟਰ ਸਾਹਿਬ, ਇਹ ਕੀ ਹੈ ਪੂਰਾ ਮਾਮਲਾ? ਕਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਆਈ, ਜਦੋਂ ਤੁਹਾਡੀ ਟੀਮ ਗਈ ਤੇ ਕੀ ਪਾਇਆ ਉੱਥੇ?
ਮੈਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਰਈਏ ਦੇ ਵਿੱਚ ਕੋਈ ਰੀਹੈਬਿਲਿਟੇਸ਼ਨ ਸੈਂਟਰ ਹੈ ਜਿਹੜਾ ਇਲੀਗਲ ਤੌਰ ਤੇ ਚੱਲ ਰਿਹਾ ਜੀ। ਸੋ ਮੈਂ ਉਸੇ ਵੇਲੇ ਆਪਣੀ ਜਿਹੜੀ ਟੀਮ ਹੈਗੀ ਹੈ ਮੇਰੀ, ਮੈਂ ਤਿਆਰ ਕੀਤੀ, ਜਿਸ 'ਚ ਸਾਡੇ ਡਾਕਟਰ ਭਾਰਤੀ ਧਮਨ ਜਿਹੜੇ ਡੀਆਈਓ, ਡਾਕਟਰ ਈਸ਼ਾ ਸਾਈਕੈਟਰਿਸਟ ਤੇ ਮਿਸਟਰ ਰਘੂ ਹੈਗੇ ਆ ਸਾਡੇ ਕਲੈਰੀਕਲ ਵਿੰਗ ਤੋਂ। ਸੋ ਇਹਨਾਂ ਦੀ ਟੀਮ ਬਣਾ ਕੇ ਇਹਨਾਂ ਨੂੰ ਉੱਥੇ ਜਾ ਕੇ ਰੇਡ ਕਰਨ ਲਈ ਕਿਹਾ। ਸੋ ਜਦੋਂ ਇਹ ਗਏ
ਡਾਕਟਰ ਸਾਹਿਬ, ਰੀਹੈਬਿਲਿਟੇਸ਼ਨ ਸੈਂਟਰ ਹੈ ਜਾਂ ਇਹ ਨਸ਼ਾ ਛੁਡਾਊ ਕੇਂਦਰ ਹੈ ਜੀ?
ਨਸ਼ਾ ਛੁਡਾਊ ਸੈਂਟਰ, ਨਸ਼ਾ ਇਹੀ ਸੀ, ਨਸ਼ਾ ਛੁਡਾਊ ਕੇਂਦਰ ਕੋਈ ਖੁੱਲਿਆ ਹੋਇਆ ਇਲੀਗਲ ਤੌਰ ਦੇ ਉੱਤੇ। ਤੇ ਉਹਦੀ ਇਨਫੋਰਮੇਸ਼ਨ ਤੋਂ ਬਾਅਦ ਮੈਂ ਆਪਣੀ ਟੀਮ ਭੇਜੀ ਵੀ ਜਾ ਕੇ ਦੇਖੋ ਕੀ ਹੈਗਾ। ਜਦੋਂ ਇਹ ਉੱਥੇ ਗਏ ਤੇ ਇਹਨਾਂ ਨੇ ਮੈਨੂੰ ਇਨਫਾਰਮ ਕੀਤਾ ਕਿ ਡਾਕਟਰ ਸਾਹਿਬ, ਇੱਥੇ ਵਾਕਈ ਵੀ ਕੁਝ ਹੈਗਾ। ਤਾਂ ਮੈਂ ਉਸੇ ਵੇਲੇ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਲੋਕਲ ਪੁਲਿਸ ਦੀ ਹੈਲਪ ਲੈ ਕੇ ਅੰਦਰ ਜਿਹੜਾ ਜਾਓ, ਉੱਥੇ ਦੇਖੋ ਕੀ ਹੈਗਾ।
ਅੱਛਾ ਡਾਕਟਰ ਸਾਹਿਬ, ਦੇਖੋ, ਜੋ ਮੇਰੀ ਜਾਣਕਾਰੀ ਹੈ ਵੀ ਜੇ ਕਿਸੇ ਨੇ ਵੀ ਜਿਹੜਾ ਨਸ਼ਾ ਛੁਡਾਊ ਕੇਂਦਰ ਚਲਾਉਣਾ, ਇੱਕ ਉਹਦੀਆਂ ਨੋਰਮਸ ਆ ਪੂਰੀਆਂ, ਵੀ ਕਿੰਨੀਆਂ ਨੋਰਮਸ ਹੈ, ਕੀ ਇਹ ਨੋਰਮਸ ਪੂਰੀਆਂ ਕਰਦੇ ਸੀ, ਕਦੋਂ ਤੋਂ ਇਹ ਸੈਂਟਰ ਚੱਲ ਰਿਹਾ ਸੀ, ਕਿੰਨੇ ਲੋਕ ਉੱਥੇ ਭਰਤੀ ਸੀਗੇ, ਕਿੰਨਾਂ ਦਾ ਇਲਾਜ ਕੀਤਾ ਜਾ ਰਿਹਾ ਸੀਗਾ?
ਕਿਉਂਕਿ ਜਿੰਨੇ ਵੀ ਕੋਈ ਵੀ ਸਾਡਾ ਡੀ ਐਡਿਕਸ਼ਨ ਜਾਂ ਰੀਹੈਬਿਲਿਟੇਸ਼ਨ ਸੈਂਟਰ ਜੇ ਕੋਈ ਖੋਲ੍ਹਦਾ ਹੈ ਤੇ ਉਹਦੇ ਵਿੱਚ ਉਹ ਸਾਡੇ ਪਹਿਲਾਂ ਆਫਿਸ ਦੇ ਵਿੱਚ ਅਪਲਾਈ ਕਰਦਾ। ਡੀਸੀ ਸਾਹਿਬ ਜਿਹੜੀ ਕਮੇਟੀ ਹੈਗੀ ਆ, ਉਹਨਾਂ ਦੇ ਚੇਅਰਮੈਨ ਨੇ। ਸੋ ਪਹਿਲਾਂ ਸਾਡੀਆਂ ਪੂਰੀਆਂ ਕਾਰਵਾਈ ਹੁੰਦੀ ਹੈ, ਇੰਸਪੈਕਸ਼ਨਸ ਹੁੰਦੀਆਂ, ਸਾਰਾ ਦੇਖਿਆ ਜਾਂਦਾ ਹੈ ਵੀ ਉਹਦੇ ਵਿੱਚ ਸਿਸਟਮ ਕੀ ਹੈ, ਉਹਦੇ 'ਚ ਸਾਰਾ ਕੁਝ ਦੇਖ ਕੇ ਓਵਰਆਲ ਫਿਰ ਅਸੀਂ ਸਾਡੇ ਵੱਲੋਂ ਜਿਹੜੀ ਹੈ ਉਹ ਉਹਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ।
ਜੀ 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 ਇਹਦੇ ਡਾਕਟਰ ਸਾਹਿਬ, ਕਿਵੇਂ ਜਿਵੇਂ ਜਿਵੇਂ ਮੈਨੂੰ ਪਤਾ ਚੱਲਿਆ ਜੀ ਵੀ ਟੀਮ ਗਈ ਉੱਥੇ, 50-60 ਬੰਦਿਆਂ ਦਾ ਇਲਾਜ ਕੀਤਾ ਜਾ ਰਿਹਾ ਸੀਗਾ, ਉਹ ਕਿਹੜੀ ਕੰਡੀਸ਼ਨ ਸੀਗੀ ਡਾਕਟਰ ਸਾਹਿਬ, ਵੀ ਫਿਰ ਕੀ ਐਕਸ਼ਨ ਕੀ ਆਇਆ ਇਹਨਾਂ ਤੇ?
ਇਸ ਤਰ੍ਹਾਂ ਹੈ ਕਿ ਜਦੋਂ ਟੀਮ ਨੇ ਮੈਨੂੰ ਫਿਰ ਆ ਕੇ ਦੱਸਿਆ ਫੋਨ ਦੇ ਉੱਤੇ ਕਿ ਇੱਕ New Hope Rehabilitation and Counselling Trust ਦੇ ਨਾਂ ਦੇ ਉੱਤੇ ਕੋਈ ਇਹ ਜਿਹੜਾ ਸੈਂਟਰ ਹੈਗਾ ਚੱਲ ਰਿਹਾ। ਜਿਸ ਵੇਲੇ ਇਹਨਾਂ ਨੇ ਅੰਦਰ ਜਾ ਕੇ ਪੁਲਿਸ ਦੀ ਹੈਲਪ ਦੇ ਨਾਲ ਰੂਮ ਖੁਲ੍ਹਾਏ ਤੇ ਉੱਥੇ ਦੇਖਿਆ ਵੀ ਘੱਟ ਤੋਂ ਘੱਟ 50-55 ਦੇ ਆਸ-ਪਾਸ ਜਿਹੜੇ ਆ ਉੱਥੇ 18 ਸਾਲ ਤੋਂ ਅਬਵ ਜਿਹੜੇ ਆ ਉਮਰ ਦੇ ਲੜਕੇ ਸੀ, ਉਹ ਵਿੱਚ ਮਤਲਬ ਕੁਝ ਸਿਆਣੇ ਵੀ ਸੀਗੇ। ਸੋ ਇਹਨਾਂ ਨੇ ਫਿਰ ਇਹਨਾਂ ਨੇ ਉਹ ਸਾਰਾ ਉਹਨਾਂ ਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਵੀ ਰਿਕਾਰਡ ਤਾਂ ਉੱਥੇ ਕੁਛ ਉਹਦੇ ਆਫਿਸ ਦੇ ਵਿੱਚ ਕੋਈ ਫੋਟੋ ਵਗੈਰਾ ਸੀਗੀਆਂ, ਕੁਝ ਸਰਟੀਫਿਕੇਟ ਸੀਗੇ, ਉਹ ਇਹਨਾਂ ਨੇ ਆਪਣੇ ਸਾਰੇ ਕਬਜ਼ੇ 'ਚ ਲਏ। ਨਾਲ ਜਿਹੜੇ ਜਿਹੜੇ ਬੱਚੇ ਸੀਗੇ ਉੱਥੇ, ਉਹਨਾਂ ਨੂੰ ਵੀ ਕਰਕੇ ਅਰੇਂਜਮੈਂਟ ਕਰਕੇ ਪੁਲਿਸ ਦੀ ਹੈਲਪ ਦੇ ਨਾਲ, ਕੁਝ ਲੋਕਾਂ ਦੇ ਉੱਥੇ ਪੇਰੈਂਟਸ ਸੀਗੇ ਅਤੇ ਕੁਝ ਬੱਚੇ ਜਿਹੜੇ ਆ ਉਹ ਆਪਣੇ ਘਰਾਂ ਨੂੰ ਚਲੇ ਗਏ। ਘੱਟ ਤੋਂ ਘੱਟ ਮੇਰੇ ਖਿਆਲ 22 ਬੱਚੇ ਜਿਹੜੇ ਆ ਉਹ ਅਸੀਂ ਆਪਣੇ ਵਿਵੇਕਾਨੰਦ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ, ਡੀਐਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਰਾਤੀ ਦਾਖਲ ਕੀਤੇ ਸੀ। ਅਤੇ ਜਿਹੜੀ ਬਾਕੀ ਆ ਵੀ ਉੱਥੇ ਬੱਚਿਆਂ ਨੇ ਦੱਸ ਪੁੱਛਣ 'ਤੇ ਦੱਸਿਆ ਕਿ ਉੱਥੇ ਜਿਹੜਾ ਉਹਨਾਂ ਨੂੰ ਮਾਰਿਆ ਕੁੱਟਿਆ ਵੀ ਜਾਂਦਾ ਸੀ।
ਅੱਛਾ, ਕੁੱਟਮਾਰ ਵੀ ਹੁੰਦੀ ਸੀ। ਡਾਕਟਰ ਸਾਹਿਬ, ਕਿੰਨੇ ਪੈਸੇ ਲਏ ਜਾਂਦੇ ਸੀ? ਦੇਖੋ ਹਰ ਮਹੀਨੇ ਦੇਖੋ, ਤੇ ਕਿੰਨੀ ਦੇਰ ਚੋਂ ਸੈਂਟਰ ਚੱਲ ਰਿਹਾ ਜੀ?
ਕਿਉਂਕਿ ਇਹ ਸੈਂਟਰ ਸਾਡੇ ਨੌਲੇਜ 'ਚ ਨਹੀਂ ਸੀਗਾ, ਇਹ ਚੁੱਪ ਚਪੀਤੇ ਹੀ ਚੱਲ ਰਿਹਾ ਸੀਗਾ ਅਤੇ ਜੋ ਬੱਚਿਆਂ ਨੇ ਫੀਡਬੈਕ ਦਿੱਤੀ ਹੈ ਵੀ ਮਤਲਬ 2-2.5 ਸਾਲ ਦੇ ਆਸ-ਪਾਸ ਤੋਂ ਕਹਿੰਦੇ ਇਹ ਸੈਂਟਰ ਚੱਲ ਰਿਹਾ ਸੀਗਾ ਅਤੇ ਕਰੀਬ ਜਿਹੜੇ ਆ ਹਰ ਮਹੀਨੇ 10 ਤੋਂ 15 ਹਜ਼ਾਰ ਰੁਪਏ ਉਹਨਾਂ ਕੋਲ ਜਿਹੜੇ ਲਏ ਜਾਂਦੇ ਸੀ।
ਬੱਚੇ ਉਹ ਜਿਹੜੇ ਕਿ ਨੌਜਵਾਨ ਉੱਥੇ ਇਲਾਜ ਕਰਵਾਉਣ ਵਾਸਤੇ ਜਿਨ੍ਹਾਂ ਨੂੰ ਭਰਤੀ ਕੀਤਾ ਜਾਂਦਾ ਸੀ। ਤੇ ਡਾਕਟਰ ਸਾਹਿਬ, ਕੀ ਸਾਹਮਣੇ ਆਇਆ ਜੀ? 10 ਤੋਂ 15 ਹਜ਼ਾਰ ਰੁਪਇਆ ਲਿਆ ਜਾਂਦਾ ਸੀ, ਕੀ ਇਹਨਾਂ ਨੂੰ ਕੀ ਰਹਿਣ ਵਾਸਤੇ, ਕੀ ਖਾਣ ਵਾਸਤੇ ਉੱਥੇ ਕਿਆ ਚੀਜ਼ਾਂ ਸੀਗੀਆਂ ਸਭ ਕੁਝ?
ਜੋ ਟੀਮ ਨੇ ਫੀਡਬੈਕ ਦਿੱਤੀ ਹੈ ਕਿ ਉੱਥੇ ਬੜੀ ਕੰਜਸਟਡ ਜਿਹੀ ਜਗ੍ਹਾ ਸੀਗੀ 50 50 ਬੱਚਿਆਂ ਵਾਸਤੇ, ਉੱਥੇ ਪ੍ਰੋਪਰ ਉਹਨਾਂ ਦਾ ਟਾਇਲਟ ਦਾ ਅਰੇਂਜਮੈਂਟ ਵੀ ਅੱਛਾ ਨਹੀਂ ਸੀਗਾ, ਕੋਈ ਖਾਣਾ ਵੀ ਬਹੁਤ ਜ਼ਿਆਦਾ ਉਹਨਾਂ ਲਈ ਕੋਈ ਰਸੋਈ ਵੀ ਬਹੁਤ ਜ਼ਿਆਦਾ ਅੱਛੀ ਨਹੀਂ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਇਹ ਸਾਰਾ ਉਹਦੀ ਨੋਰਮਸ ਪੂਰੇ ਕਰਦਾ ਸੀ।
ਕਿੰਨੇ ਅਕੋਰਡਿੰਗ ਟੂ your, ਦੇਖੋ ਤੁਸੀਂ ਸਿਵਲ ਸਰਜਨ ਹੋ ਅੰਮ੍ਰਿਤਸਰ ਦੇ, ਵੀ ਅੰਮ੍ਰਿਤਸਰ ਦੇ ਵਿੱਚ ਕਿੰਨੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਆ ਚੱਲ ਰਹੇ ਔਨ ਹੋ ਸਕਦਾ? ਦੇਖੋ ਇਕੱਲਾ ਤਾਂ ਹੈ ਨਹੀਂ, ਜਿਵੇਂ ਤੁਸੀਂ ਦੱਸਿਆ 2-2.5 ਸਾਲ ਤੋਂ ਚੱਲ ਰਿਹਾ, ਹੋਰ ਵੀ ਇਸ ਤਰ੍ਹਾਂ ਦੇ ਚੱਲਦੇ ਹੋਣ ਜਿਹੜੀ ਜਾਣਕਾਰੀ ਨਾ ਹੋਵੇ, ਤੇ ਇਹਨਾਂ ਨੂੰ ਰੋਕਣ ਵਾਸਤੇ ਤੁਸੀਂ ਕੀ ਹੁਣ ਪ੍ਰੀਵੈਂਟਿਵ ਮੈਯਰ ਕੀ ਸਟੈਪ ਲਾਇਆ ਹੈ?
ਮੈਂ ਅੱਜ ਹੀ ਹੁਣੇ 4 ਵਜੇ ਮੈਂ ਇੱਕ ਆਪਣੇ ਐਸਐਮਓ ਦੇ ਨਾਲ ਵੀਸੀ ਰੱਖੀ ਹੈ, ਉਹ ਇਸੇ ਸੰਬੰਧ ਵਿੱਚ ਹੀ ਹੈਗੀ ਹੈ ਕਿ ਮੈਂ ਆਪਣਾ ਅੱਜ ਸਾਰੇ ਐਸਐਮਓ ਨੂੰ ਹਦਾਇਤ ਕਰਨੀ ਹੈ ਕਿ ਆਪਣੇ ਆਪਣੇ ਸਟਾਫ ਨੂੰ ਐਕਟੀਵੇਟ ਕਰਕੇ ਸਾਰੇ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਜੇਕਰ ਕੋਈ ਇਸ ਤਰ੍ਹਾਂ ਦਾ ਇਲੀਗਲ ਕੋਈ ਸੈਂਟਰ ਤੁਹਾਨੂੰ ਲੱਗਦਾ ਹੈ ਕਿ ਕੋਈ ਚੱਲਦਾ ਹੈ, ਤੇ ਸਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਹੈ ਉਹ ਪ੍ਰੋਵਾਈਡ ਦਿੱਤੀ ਜਾਵੇ।
ਤੇ ਡਾਕਟਰ ਸਾਹਿਬ, ਕਿਆ ਇਹਦੀ ਪੁਲਿਸ ਦੀ ਮਦਦ ਲਈ ਹੈ ਤੁਸੀਂ? ਦੇਖੋ ਨਾ, ਇੱਕ ਇਲੀਗਲ ਸੈਂਟਰ ਚੱਲ ਰਿਹਾ ਬਿਨਾਂ ਗੱਲ ਤੋਂ ਹੀ, ਕੋਈ ਉਹਦੇ ਕੋਲ ਦੇਖੋ ਨਾ ਜਿਹੜੀਆਂ ਨੋਰਮਸ ਉਹ ਪੂਰੇ। ਬੇਸਿਕਲੀ ਤਾਂ ਸਰਕਾਰ ਦਾ ਮਕਸਦ ਇਹ ਹੈਗਾ ਜਿਹੜੇ ਨੌਜਵਾਨ ਭਟਕ ਗਏ, ਜਿਹੜੇ ਚਿੱਟਾ ਲੈਂਦੇ ਆ ਜਾਂ ਨਸ਼ਾ ਕਰਦੇ ਨੇ, ਰੀਹੈਬਿਲਿਟੇਸ਼ਨ ਸੈਂਟਰ, ਨਸ਼ਾ ਛੁਡਾਓ ਕੇਂਦਰ 'ਚ ਉਹਨੂੰ ਦਾਖਲ ਕਰਕੇ ਉਹਦੀ ਇਹ ਦਵਾਈ ਛੁਡਾਈ ਜਾਏ, ਪਰ ਇਹ ਤਾਂ ਹੋਰ ਬੰਦਿਆਂ ਨੂੰ ਐਡਿਕਟ ਕਰ ਰਹੇ ਆ ਜਾਂ ਜਿਵੇਂ ਉਹਨਾਂ ਨੂੰ ਮਾਰਦੇ ਕੁੱਟਦੇ ਵੀ ਉਹਨਾਂ ਨੂੰ।
ਕਿਉਂਕਿ ਮੇਰੇ ਸਟਾਫ ਨੇ ਦੱਸਿਆ ਕਿ ਉੱਥੇ ਇਹਨਾਂ ਨੂੰ ਕੋਈ ਮੈਡੀਸਨ ਬਹੁਤ ਜ਼ਿਆਦਾ ਕੋਈ ਕਿਸੇ ਤਰ੍ਹਾਂ ਦੀ ਬੁਪਰੀਨੋਰਫਿਨ ਵਗੈਰਾ ਦੀ ਇੱਦਾਂ ਦੀ ਮੈਡੀਸਨ ਉੱਥੇ ਇਹਨਾਂ ਕੋਲੋਂ ਕਿਤੇ ਨਹੀਂ ਮਿਲੀ। ਲੇਕਿਨ ਕਹਿੰਦੇ ਸੀ ਕਿ ਅਸੀਂ ਅਧਿਆਤਮਿਕ ਤੌਰ ਤੇ ਉਹਨਾਂ ਨੂੰ ਠੀਕ ਕਰਦੇ ਹਾਂ, ਲੇਕਿਨ ਜੋ ਉੱਥੇ ਕੰਡੀਸ਼ਨ ਸੀਗੀਆਂ, ਕੋਈ ਮੈਨੂੰ ਨਹੀਂ ਲੱਗਦਾ ਨਹੀਂ ਸੀ ਕਿ ਉਹ ਇੱਦਾਂ ਦੀਆਂ ਅੱਛੀਆਂ ਹੋਣਗੀਆਂ ਕਿ ਮਤਲਬ ਵੀ ਉਹਨਾਂ ਨੂੰ ਬੜੀ ਕੋਈ ਅੱਛੀ ਫੈਸਿਲਿਟੀ ਜਿਹੜੀ ਉੱਥੇ ਮਿਲਦੀ ਹੋਊਗੀ।
ਤੇ ਡਾਕਟਰ ਸਾਹਿਬ, ਕੀ ਫਿਰ ਇਹਦੇ ਤੇ ਜਿਹੜਾ New Hope Rehabilitation and Counselling Trust ਹੈ, ਜਿਹੜਾ ਇਹਦਾ ਮਾਲਕ ਹੈ, ਕੀ ਨਾਮ ਹੈ ਇਹਦਾ ਤੇ ਕੀ ਪੁਲਿਸ ਨੂੰ ਤੁਸੀਂ ਕੀ ਲਿਖ ਕੇ ਦਿੱਤਾ, ਕੀ ਕਾਰਵਾਈ ਵਾਸਤੇ ਪੁਲਿਸ ਨੂੰ ਕਿਹਾ ਜੀ?
ਅਸੀਂ ਅੱਜ ਅਸੀਂ ਜਿਹੜੀ ਹੈ ਪੁਲਿਸ ਨੂੰ ਲਿਖ ਦਿੱਤਾ ਹੈ ਕਿ ਆਹ ਇੱਕ ਜਿਹੜਾ ਸੈਂਟਰ ਹੈਗਾ, ਇਲੀਗਲ ਸੈਂਟਰ ਇੱਥੇ ਚੱਲਦਾ ਪਿਆ ਸੀਗਾ, ਤੇ ਇਹ ਉਹਦੀ ਉੱਥੋਂ ਦੇ SHO ਨੂੰ ਕਿਹਾ ਕਿ ਇਹਨੂੰ ਬੰਦ, ਉਹਨੂੰ ਅਸੀਂ ਸੀਲ ਕਰ ਦਿੱਤਾ ਤੇ ਉਹਦੇ ਉਸ ਜਿਹੜੇ ਬੰਦਿਆਂ ਦੇ ਜਿਨ੍ਹਾਂ ਦਾ ਹੈਗਾ, ਉਹਨਾਂ ਦੇ ਉੱਤੇ ਜਿਹੜੀ ਜੋ ਅਫੀਸ਼ੀਅਲ ਕਾਰਵਾਈ ਬਣਦੀ ਹੈਗੀ ਆ ਉਹ ਕੀਤੀ ਜਾਵੇ। ਉਹਦੀ ਕਾਪੀ ਮੈਂ ਇੱਕ ਆਪਣੇ ਮਾਨਯੋਗ DC ਸਾਹਿਬ ਨੂੰ, ਇੱਕ SSP ਸਾਹਿਬ ਨੂੰ ਜਿਹੜੀ ਉਹਦੀ ਕਾਪੀ ਕਰਤੀ।
ਦੇਖੋ, ਕੀ ਕਾਰਵਾਈ ਡਾਕਟਰ ਸਾਹਿਬ ਹੁੰਦੀ ਇਹਨਾਂ ਤੇ? ਵੇਖੋ, ਇਲੀਗਲ ਕੰਮ ਹੈ, ਬੱਚਿਆਂ ਨੂੰ ਤੁਸੀਂ ਤਾੜ ਕੇ ਰੱਖਿਆ ਹੋਇਆ ਹੈ, ਨੌਜਵਾਨਾਂ ਨੂੰ, ਕੀ ਕਾਰਵਾਈ, ਕੀ ਤੁਹਾਡੇ ਅਕੋਰਡਿੰਗ ਕੀ ਸਜ਼ਾਵਾਂ ਮਿਲਣੀ ਚਾਹੀਦੀ ਇਹਨਾਂ ਨੂੰ?
ਦੇਖੋ, ਇਹ ਤਾਂ ਹੈ ਤਾਂ ਇੱਕ ਟਾਈਪ ਦਾ ਫਰਾਡ ਹੀ ਹੈਗਾ ਤੇ ਜੋ ਉਹਦੇ 'ਚ ਫਰਾਡ ਦੀਆਂ ਧਾਰਾਂ ਲੱਗਦੀਆਂ ਉਹ ਲੱਗਣੀਆਂ ਚਾਹੀਦੀਆਂ।
ਚਲੋ, ਤੁਸੀਂ ਹੋਰ ਕੁਝ ਡਾਕਟਰ ਸਾਹਿਬ ਦੱਸਣਾ ਚਾਹੋ?
ਮੈਂ ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਜਦੋਂ ਵੀ ਕਿਸੇ ਆਪਣੇ ਬੱਚੇ ਨੂੰ ਕਿਤੇ ਇਹੋ ਜਿਹੇ ਸੈਂਟਰ 'ਚ ਲੈ ਕੇ ਜਾਂਦੇ ਹਾਂ ਜਿਹੜਾ ਅਥੋਰਾਈਜ਼ਡ ਹੀ ਨਹੀਂ ਹੈਗਾ, ਤਾਂ ਸਾਡੇ ਹਸਪਤਾਲਾਂ ਦੇ ਵਿੱਚ, ਤੁਸੀਂ ਸਰਕਾਰੀ ਹਸਪਤਾਲ ਹੈ ਸਾਡਾ, ਫ੍ਰੀ ਟਰੀਟਮੈਂਟ ਮਿਲਦਾ ਉੱਥੇ ਤੇ ਪੈਸੇ ਵੀ ਨਹੀਂ ਲੱਗਦੇ। ਤੁਸੀਂ 10, 15, 20 ਹਜ਼ਾਰ ਰੁਪਇਆ ਖਰਚ ਰਹੇ ਹੋ, ਇੱਥੇ ਸਾਰਾ ਟਰੀਟਮੈਂਟ ਫ੍ਰੀ ਹੁੰਦਾ ਸਾਡੇ ਕੋਲ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਸਾਡੇ ਕੋਲ ਆਉਣਾ ਚਾਹੀਦਾ। ਤੁਹਾਨੂੰ ਕਿਸੇ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਮੁਸ਼ਕਲ ਆਉਂਦੀ ਹੈ, ਮੈਂ ਇੱਥੇ ਬੈਠਾ ਸੀ ਐਜ ਏ ਸਿਵਲ ਸਰਜਨ, ਮੇਰੇ ਕੋਲ ਆਓ, I will definitely help, ਤੁਹਾਡੀ ਮੈਂ ਜ਼ਰੂਰ ਮਦਦ ਕਰਾਂਗਾ। ਸੋ ਇਹੋ ਜਿਹੇ ਜਿਹੜੇ ਸੈਂਟਰਾਂ ਤੋਂ ਬਚੋ, ਜਿਹੜੇ ਸਰਕਾਰੀ ਸੈਂਟਰ ਹੈਗੇ ਆ ਜਾਂ ਜਿਹੜੇ ਪ੍ਰਾਈਵੇਟ ਸਾਡੇ ਅਥੋਰਾਈਜ਼ਡ ਸੈਂਟਰ ਹੈ, ਉੱਥੇ ਹੀ ਜਾਓ।
ਡਾਕਟਰ ਸਾਹਿਬ, ਇੱਕ ਇਹ ਵੀ ਸਾਹਮਣੇ ਆਇਆ ਜੀ ਵੀ ਕੁਝ ਬੰਦਿਆਂ ਨੂੰ ਤੇ 2-2 ਸਾਲਾਂ ਤੋਂ ਉੱਥੇ ਰੱਖਿਆ ਸੀ, ਵੀ ਪੱਕੇ ਜਿਵੇਂ ਭਰਤੀ ਕਰ ਲਏ ਹੁੰਦੇ ਉੱਥੇ।
ਹਾਂ, ਮੈਨੂੰ ਪਤਾ ਲੱਗਾ ਕਿ ਕੁਝ ਬੰਦੇ ਉੱਥੇ 2 ਸਾਲ ਤੋਂ ਵੀ ਉੱਥੇ ਕੰਮ ਕਰ ਰਹੇ ਸੀ। ਉਹ ਰੋਟੀ ਪਾਣੀ ਵੀ ਉਹਨਾਂ ਤੋਂ ਹੀ ਬਣਾਉਂਦੇ ਸੀਗੇ, ਉੱਥੋਂ ਦਾ ਕੱਪੜੇ ਵੀ ਉਹ ਆਪ ਹੀ ਉਹਨਾਂ ਦੇ ਵਿੱਚ ਬੰਦਿਆਂ ਦੀਆਂ ਡਿਊਟੀਆਂ ਲਾਈਆਂ ਸੀ, ਕੱਪੜੇ ਵੀ ਉਹੀ ਧੋਂਦੇ ਸੀ। ਤਾਂ ਫਿਰ ਮੈਨੂੰ ਲੱਗਦਾ ਕਿ ਇਹ ਸਾਰਾ ਗਲਤ ਹੋ ਰਿਹਾ ਸੀਗਾ।
ਚਲੋ, ਇਹ ਸਨ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਨੇ ਦੱਸਿਆ ਵੀ ਇੱਕ ਕਿਸ ਤਰ੍ਹਾਂ ਰਈਏ ਦੇ ਵਿੱਚ ਧਿਆਨਪੁਰ ਰੋਡ ਹੈ, ਉੱਥੇ New Hope Rehabilitation and Counselling Centre ਚੱਲ ਰਿਹਾ ਸੀਗਾ ਤੇ ਕੀ ਉੱਥੇ ਕੰਡੀਸ਼ਨ ਸੀ। ਜਿਹੜੇ ਡਾਕਟਰ ਲੀਡ ਕਰ ਰਹੇ ਸੀ, ਡਾਕਟਰ ਭਾਰਤੀ ਧਵਨ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗਾ। ਸਾਡੇ ਨਾਲ ਨੇ ਡਾਕਟਰ ਭਾਰਤੀ ਧਵਨ, ਜਿਨ੍ਹਾਂ ਵੱਲੋਂ ਇਹ ਟੀਮ ਨੂੰ ਲੀਡ ਕੀਤਾ ਗਿਆ। ਰਈਏ ਜਦੋਂ ਪਹੁੰਚਦੇ ਨੇ, ਡਾਕਟਰ ਸਾਹਿਬ, ਜਦੋਂ ਤੁਸੀਂ ਉੱਥੇ ਗਏ, ਕੀ ਸੀਗਾ ਸੀਨ ਮਤਲਬ ਉੱਥੇ?
ਸਰ, ਉੱਥੇ ਜਦੋਂ ਅਸੀਂ ਗਏ ਤੇ ਇੱਕ ਕਾਲਾ ਗੇਟ ਲੱਗਾ ਹੋਇਆ ਸੀ ਜਿਹੜਾ ਕਿ ਅੰਦਰੋਂ ਬੰਦ ਸੀ।
ਅਸੀਂ 10 ਮਿੰਟ ਉਹਨਾਂ ਗੇਟ ਨੂੰ ਖੜਕਾਇਆ, ਬਟ ਮਤਲਬ ਬੜੀ ਲੇਟ ਸਾਨੂੰ ਅੰਦਰੋਂ ਨਜ਼ਰ ਆ ਰਿਹਾ ਸੀ ਕਿ ਉੱਥੇ ਨਾ 10-15 ਮੁੰਡੇ ਉਸ ਵਿਹੜੇ 'ਚ ਤੁਰੇ ਫਿਰਦੇ ਆ। ਫਿਰ ਅਸੀਂ ਦੁਬਾਰਾ ਗੇਟ ਖੜਕਾਇਆ, ਉਹਨਾਂ ਮੁੰਡਿਆਂ ਨੂੰ ਹੀ ਥੋੜ੍ਹਾ ਅਸੀਂ ਡਾਂਟਿਆ ਵੀ ਕਿ ਗੇਟ ਕਿਉਂ ਨਹੀਂ ਖੋਲ੍ਹਦੇ। ਫਿਰ ਉਹਨਾਂ ਨੇ ਇੱਕ ਜਿਹੜਾ ਉਹਨਾਂ ਦਾ ਆਫਿਸ ਸੀ, ਆਫਿਸ ਵਾਲਾ ਗੇਟ ਉਹਨਾਂ ਨੇ ਖੋਲ੍ਹਿਆ।
ਮਤਲਬ ਚੋਰ ਰਸਤਾ ਖੋਲ੍ਹਿਆ, ਮੇਨ ਤੁਹਾਨੂੰ ਫਿਰ ਵੀ ਨਹੀਂ ਖੋਲ੍ਹਿਆ ਮੇਨ ਗੇਟ।
ਹਾਂਜੀ ਸਰ, ਇੰਝ ਹੀ ਸੀ। ਅਤੇ ਅਸੀਂ ਜਦੋਂ ਆਫਿਸ 'ਚ ਗਏ ਤਾਂ ਆਫਿਸ 'ਚ ਬੜੇ ਸਰਟੀਫਿਕੇਟਸ ਲੱਗੇ ਹੋਏ ਸੀ ਅਤੇ ਜਦੋਂ ਅਸੀਂ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਾਰੇ ਸਰਟੀਫਿਕੇਟਸ ਫੇਕ ਹੈਗੇ ਸੀ।
ਮਤਲਬ ਪ੍ਰਭਾਵ ਪਾਉਣ ਵਾਸਤੇ ਲੋਕਾਂ ਤੇ ਵੀ ਸਾਡੇ ਕੋਲ ਬੜੇ ਸਾਰੇ ਸਰਟੀਫਿਕੇਟ ਹੈ, ਇਸ ਕਰਕੇ ਰੱਖੇ ਸੀ। ਤੇ ਡਾਕਟਰ ਸਾਹਿਬ, ਜਦੋਂ ਤੁਸੀਂ ਅੰਦਰ ਜਾਂਦੇ ਹੋ ਵੀ ਕਿਸ ਤਰ੍ਹਾਂ ਕੰਡੀਸ਼ਨ ਸੀਗੀ? ਮੈਨੂੰ ਜੋ ਪਤਾ ਚੱਲਿਆ ਵੀ ਕਹਿੰਦੇ ਕਮਰੇ 'ਚ ਕਮਰਾ, ਕਮਰੇ 'ਚ ਕਮਰਾ।
ਬਿਲਕੁਲ, ਇਹ ਸਹੀ ਗੱਲ ਹੈ। ਇੱਕ ਕਮਰਾ ਸੀ, ਉਹ ਥੋੜ੍ਹਾ ਹਾਲ ਕਮਰਾ ਕਹਿ ਦਿਓ, ਜਿਹਦੇ ਵਿੱਚ ਉਹ ਕਿਉਂਕਿ ਦਿਸਦਾ ਸੀ ਕਮਰਾ, ਬਾਹਰੋਂ ਦਿਸਦਾ ਸੀ ਉਹਦੇ 'ਚ ਕੀ ਕੁਛ ਹੈ। ਉੱਥੇ ਤੇ 5-6 ਬੈੱਡ ਡਿੱਠੇ ਹੋਏ ਸੀ ਅਤੇ ਅੰਦਰ ਜਦੋਂ ਗਏ ਤਾਂ ਉੱਥੇ 4 ਬੈੱਡ ਸੀ, ਪਰ ਉਸ ਤੋਂ ਅੱਗੇ ਜਦੋਂ ਅਸੀਂ ਜਾਂਦੇ ਗਏ, ਕਿਉਂਕਿ ਉਹ ਕਮਰਾ ਹੀ ਇੱਕ ਦੂਸਰੇ ਨੂੰ ਰਸਤਾ ਦਿਖਾਈ ਜਾ ਰਿਹਾ ਸੀ, ਅਤੇ ਜਦੋਂ ਅਸੀਂ ਅੰਦਰ ਗਏ ਤਾਂ ਕੁਛ ਇੱਕ ਜਿਵੇਂ ਕੋਠੜੀ ਟਾਈਪ ਹੁੰਦਾ ਕਿ ਨੇਰ ਘੁੱਪ ਘੇਰ ਕਮਰਾ, ਉਹਦੇ ਵਿੱਚ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਸੀ। ਅਤੇ ਉੱਥੇ ਆਪਾਂ ਜਦੋਂ ਆਪਣੇ ਇਹਦੇ ਨਾਲ ਆਪਣੇ ਲਾਈਟਸ ਜਗਾ ਕੇ ਪਤਾ ਕੀਤਾ ਤਾਂ ਉੱਥੇ 6 ਮੁੰਡੇ ਲੇਟੇ ਹੋਏ ਸੀ, ਬੜੀ ਮਤਲਬ ਤਰਸਯੋਗ ਹਾਲਤ 'ਚ ਸੀ ਕਿ ਉਹਨਾਂ ਨੂੰ ਜਿਵੇਂ ਕੁਛ ਨਹੀਂ ਪਤਾ ਕਿ ਆਲੇ ਦੁਆਲੇ ਕੀ ਕੁਛ ਹੋ ਰਿਹਾ। ਉਹਨਾਂ ਨੂੰ ਅਸੀਂ ਜਗਾਇਆ ਅਤੇ ਆਪਣੇ ਨਾਲ ਬਾਹਰ ਲੈ ਕੇ ਆਏ।
ਅੱਛਾ ਡਾਕਟਰ ਸਾਹਿਬ, ਉਹਨਾਂ ਨੇ ਕੁਛ ਇਹ ਵੀ ਦੱਸਿਆ ਜਦੋਂ ਤੁਸੀਂ ਪੁੱਛਿਆ ਵੀ ਉਹਨਾਂ ਨੂੰ ਕੁੱਟਮਾਰ ਵੀ ਕੀਤੀ ਜਾਂਦੀ ਸੀ?
ਹਾਂਜੀ ਸਰ, ਉਹ ਸਾਡੇ ਕਹਿਣ ਤੋਂ ਬਿਨਾਂ ਹੀ ਉਹ ਬੋਇਜ਼ ਕਹਿ ਰਹੇ ਸੀ ਕਿ ਸ਼ੁਕਰ ਹੈ ਤੁਸੀਂ ਸਾਨੂੰ ਬਾਹਰ ਲੈ ਕੇ ਆਏ ਹੋ, ਸਾਨੂੰ ਤਾਂ ਇੱਥੇ ਰੋਜ਼ ਕੁੱਟਮਾਰ ਹੁੰਦੀ ਹੈ।
ਕਿਉਂ ਕੁੱਟਦੇ? ਵੀ ਰੋਟੀ ਮੰਗਦੇ ਤਾਂ ਕੁੱਟਦੇ ਜੀ, ਜਾਂ ਦਵਾਈ ਮੰਗਦੇ ਤਾਂ ਕੁੱਟਦੇ ਜੀ, ਜਾਂ ਟੋਟ ਲੱਗਦੀ?
ਸਰ, ਇਹ ਮਤਲਬ ਮੇ ਬੀ ਕਿ ਤੋਟ ਲੱਗਦੀ ਹੋਏ ਅਤੇ ਉਹ ਕੁਛ ਮੰਗਦੇ ਹੋਣ ਅਤੇ ਉਹਦੇ ਵਿੱਚ ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਅਤੇ ਉੱਥੇ ਉਹਨਾਂ ਨੂੰ ਥੋੜ੍ਹਾ ਮਾਰ ਕੁੱਟ ਕੇ।
ਅੱਛਾ ਡਾਕਟਰ, ਦੇਖੋ 55 ਬੰਦਿਆਂ ਵਾਸਤੇ ਦੇਖੋ ਟਾਇਲਟ ਚਾਹੀਦੇ ਹੈ, ਸੌਣ ਨੂੰ ਬੈੱਡ ਚਾਹੀਦੇ ਹੈ, ਕਿਆ ਇਹ ਕੰਡੀਸ਼ਨਸ ਸਾਰੀਆਂ ਉਹ ਫੁੱਲਫਿਲ ਕਰ? ਦੇਖੋ 15,000 ਰੁਪਇਆ ਵੀ ਘੱਟ ਨਹੀਂ ਹੁੰਦਾ, ਹਰ ਮਹੀਨੇ ਲਿਆ ਜਾ ਰਿਹਾ ਸੀਗਾ।
ਹਰ ਮਹੀਨੇ ਨਹੀਂ, ਕੋਈ ਇਹੋ ਜਿਹੀਆਂ ਕੰਡੀਸ਼ਨ ਉਹ ਫੁੱਲਫਿਲ ਨਹੀਂ ਸੀ ਕਰਦੇ।
ਮਤਲਬ ਬੈਡ ਕੰਡੀਸ਼ਨ, ਮਤਲਬ ਕਹਿ ਲਓ ਕਿ ਨਰਕ ਭੋਗ ਰਹੇ ਸੀ ਉੱਥੇ ਉਹ।
ਇੰਝ ਹੀ ਕਿਹਾ ਜਾ ਸਕਦਾ ਹੈ।
ਅੱਛਾ ਡਾਕਟਰ ਸਾਹਿਬ, ਕਦੀ ਉਹਨਾਂ ਨੇ ਪੁਲਿਸ ਨੂੰ ਨਹੀਂ ਇਹ ਜਾਣਕਾਰੀ ਦਿੱਤੀ ਜੀ ਵੀ ਇੱਥੇ ਸਾਨੂੰ ਈਜ਼ੀਲੀ ਚਿੱਟਾ ਅਵੇਲੇਬਲ ਹੈ? ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਇਆ, ਕਿਸੇ ਨੇ ਦੱਸਿਆ ਹੋਵੇ?
ਸਰ, ਉੱਥੇ ਮਤਲਬ ਉਹਨਾਂ ਨੇ ਸਾਡੇ ਨਾਲ ਨਹੀਂ ਕੋਈ ਗੱਲ ਇਹੋ ਜਿਹੀ ਕੀਤੀ, ਕਿਉਂਕਿ ਉਹ ਬੱਚੇ ਮਤਲਬ ਉਹਨਾਂ ਨੂੰ ਜਿਵੇਂ ਥੋੜ੍ਹਾ ਜਿਹਾ ਆਪਾਂ ਕਹਿੰਦੇ ਨਾ ਹਿਪਨੋਟਾਈਜ਼ ਵੀ ਕਰਕੇ ਰੱਖਿਆ ਹੋਇਆ ਸੀ। ਉਹਨਾਂ ਬੱਚਿਆਂ ਨੇ ਨਹੀਂ ਇੰਝ ਦੀ ਕੋਈ, ਪਰ ਉਹਨਾਂ ਦੇ ਪੇਰੈਂਟਸ ਬਹੁਤ ਰੌਲਾ ਪਾ ਰਹੇ ਸੀ ਕਿ ਇਹ ਚਿੱਟਾ ਬੰਦ ਬੰਦ ਜਿੱਥੇ ਹੋਣਾ ਚਾਹੀਦਾ ਉੱਥੇ ਬੰਦ ਕਰਨਾ ਚਾਹੀਦਾ, ਨਾ ਕਿ ਸਾਡੇ ਬੱਚਿਆਂ ਨੂੰ ਤੰਗ ਕਰਨਾ ਚਾਹੀਦਾ।
ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਉਸ 55 ਤੋਂ ਕਿੰਨੇ ਬੱਚਿਆਂ ਨੂੰ ਇੱਥੇ ਸ਼ਿਫਟ ਕੀਤਾ ਜੀ, ਤੇ ਉਹਨਾਂ ਨੇ ਹੋਰ ਵੀ ਕੋਈ ਗੱਲਾਂ ਦੱਸੀਆਂ ਹੋਣੀਆਂ ਤੁਹਾਨੂੰ ਵੀ ਕਦੋਂ ਤੋਂ ਲੈ ਰਹੇ ਹੈ, ਕਦੋਂ ਤੋਂ ਅਸੀਂ ਇਸ ਨਰਕ 'ਚ ਪਏ ਹਾਂ?
ਸਰ, ਉਹਦੇ ਵਿੱਚ ਸਾਰੇ ਬੱਚਿਆਂ ਦੀ ਇੱਕੋ ਜਿਹੀ ਸਟੋਰੀ ਨਹੀਂ ਸੀ। ਕੁਛ ਕਹਿੰਦੇ ਸੀ ਕਿ ਅਸੀਂ ਪ੍ਰੀਗੈਬਲਿਨ ਕੈਪਸੂਲ ਲੈ ਰਹੇ ਹਾਂ, ਕੁਛ ਚਿੱਟਾ ਲੈ ਰਹੇ ਹਾਂ, ਕੁਛ ਵਿੱਚੋਂ ਇੱਕ ਬਜ਼ੁਰਗ ਸੀ ਜਿਹੜੇ 69 ਇਅਰਸ ਦੇ ਸੀ, ਉਹ ਮਤਲਬ ਮੇਰੀ ਓਬਜ਼ਰਵੇਸ਼ਨ ਦੇ ਵਿੱਚ ਜਿਵੇਂ ਕਿ ਉਹ ਇੰਝ ਹੀ ਹੈ ਕਿ ਜਿਵੇਂ ਸ਼ਰਾਬ ਜ਼ਿਆਦਾ ਪੀਂਦੇ ਹੋਣਗੇ ਜਾਂ ਅਫੀਮ ਖਾਂਦੇ ਹੋਣਗੇ ਅਤੇ ਉਹਨਾਂ ਦੇ ਘਰ ਦੇ ਉਹਨਾਂ ਨੂੰ ਉੱਥੇ ਹੀ ਛੱਡ ਗਏ ਸੀ।
ਅੱਛਾ, ਕੁੱਲ ਮਿਲਾ ਕੇ ਡਾਕਟਰ ਸਾਹਿਬ, ਤੁਸੀਂ ਦੇਖੋ ਸੈਂਟਰ ਸੀਲ ਕਰ ਦਿੱਤਾ ਵੀ ਇਸ ਤਰ੍ਹਾਂ ਦੇ ਬੇਸਿਕਲੀ ਅਮਾਨਵੀय ਕ੍ਰਿਤਯ ਉਹਨਾਂ ਨਾਲ ਕੀਤਾ ਜਾ ਰਿਹਾ ਸੀ ਉੱਥੇ।
ਸਰ ਬਿਲਕੁਲ, ਦੇਖੋ ਜਿਹੜੇ ਸਾਡੇ ਸੈਂਟਰਸ ਹੈ, ਤੁਸੀਂ ਵੀ ਕਦੀ ਚੱਕਰ ਮਾਰਿਆ ਹੋਏਗਾ, ਜਿਵੇਂ ਸਵਾਮੀ ਵਿਵੇਕਾਨੰਦ ਸੈਂਟਰ ਹੈ, ਉੱਥੇ ਅਸੀਂ ਕਿੰਨੀਆਂ ਵਧੀਆ ਕੰਡੀਸ਼ਨ 'ਚ ਰੱਖਦੇ ਹਾਂ ਸਾਰਿਆਂ ਵਾਸਤੇ। ਰੋਜ਼ ਦੇ ਰੋਜ਼ ਚਾਦਰਾਂ ਵੀ ਬਦਲੀਆਂ ਜਾਂਦੀਆਂ, ਉਹਨਾਂ ਦੇ ਗੱਦੇ ਗੁੱਦੇ ਵੀ, ਮੈਡੀਟੇਸ਼ਨ ਕਰਵਾਉਂਦੇ, ਫੁੱਟਬਾਲ ਵਗੈਰਾ ਖਿਡਾਇਆ ਜਾਂਦਾ, ਕੈਰਮ ਬੋਰਡ, ਐਵਰੀਥਿੰਗ।
ਮੈਡੀਟੇਸ਼ਨ ਕਰਾਉਂਦੇ ਹੋ ਉਹਨਾਂ ਨੂੰ?
ਅਤੇ ਉਹਨਾਂ ਨੂੰ ਸਿਖਲਾਈ ਵੀ ਦਿੱਤੀ ਜਾਂਦੀ ਹੈ ਕਿ ਉਹ ਜਦੋਂ ਉੱਥੋਂ ਬਾਹਰ ਨਿਕਲਣ ਤਾਂ ਕੋਈ ਨਾ ਕੋਈ ਕੰਮ ਕਰਨ ਦੇ ਕਾਬਿਲ ਹੋਣ।
ਚਲੋ, ਇਹ ਸਨ ਡਾਕਟਰ ਭਾਰਤੀ ਤਮਨ। ਇਹਨਾਂ ਨੇ ਦੱਸਿਆ ਵੀ ਜਿਸ ਤਰ੍ਹਾਂ ਉੱਥੇ ਗਏ ਰਈਏ ਦੇ ਵਿੱਚ ਤੇ ਕਿਸ ਤਰ੍ਹਾਂ ਮੇਨ ਗੇਟ ਬੰਦ ਸੀ, ਕਾਫੀ ਸਮੇਂ ਇਹਨਾਂ ਨੂੰ ਬਾਹਰ ਖੜਾ ਰੱਖਣਾ ਪਿਆ, ਹੋਣਾ ਪਿਆ। ਫਿਰ ਇੱਕ ਚੋਰ ਦਰਵਾਜ਼ੇ 'ਚੋਂ ਇਹਨਾਂ ਨੂੰ ਅੰਦਰ ਲੈ ਗਏ। ਕਿਸ ਤਰ੍ਹਾਂ ਕਮਰੇ ਦੇ ਵਿੱਚ ਅੰਦਰ ਕਮਰਾ, ਉੱਥੇ ਬੈਡ ਕੰਡੀਸ਼ਨ ਰਹਿੰਦੇ ਸੀ। ਜਦੋਂ ਰੋਟੀ ਮੰਗਦੇ ਸੀ ਉਦੋਂ ਵੀ ਉਹਨਾਂ ਨੂੰ ਕੁੱਟਮਾਰ ਹੁੰਦੀ ਸੀ, ਜਦੋਂ ਟੋਟ ਲੱਗਦੀ ਸੀ, ਕੋਈ ਦਵਾਈ ਮੰਗਦੇ ਸੀ ਉਦੋਂ ਵੀ ਉਹਨਾਂ ਦੀ ਛਿੱਤਰ ਪਰੇਡ ਕੀਤੀ ਜਾਂਦੀ ਸੀ। ਸਾਡੀ ਦੇਖੋ ਬੇਨਤੀ ਆ ਸਰਕਾਰ ਨੂੰ ਵੀ ਤੇ ਮਾਪਿਆਂ ਨੂੰ ਵੀ। ਸਰਕਾਰ ਨੂੰ ਤੇ ਪਹਿਲੀ ਬੇਨਤੀ ਹੈ ਕਿ ਜਿੱਥੇ ਚਿੱਟਾ ਵਿਕ ਰਿਹਾ, ਜਿੱਥੇ ਇਹ ਨੁਕਸਾਨ ਹੋ ਰਿਹਾ, ਉੱਥੇ ਬੰਦ ਹੋਣਾ ਚਾਹੀਦਾ ਹੈ। ਤੇ ਮਾਪਿਆਂ ਨੂੰ ਬੇਨਤੀ ਹੈ ਵੀ ਜੇ ਤੁਹਾਡਾ ਬੱਚਾ ਕੋਈ ਗਲਤ ਕੰਮ ਕਰ ਰਿਹਾ ਤੇ ਸਰਕਾਰ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੋਏ ਹੈ, ਉੱਥੇ ਜਾ ਕੇ ਆਪਣੇ ਬੱਚੇ ਦਾ ਇਲਾਜ ਕਰਾਓ, ਬੱਚੇ ਨੂੰ ਨਰਕ ਦੀ ਜ਼ਿੰਦਗੀ 'ਚ ਨਾ ਪਾਓ। ਕਈ ਵਾਰੀ ਫਿਰ ਬੱਚਾ ਗਲਤ ਪਾਸੇ ਵੀ ਤੁਰ ਪੈਂਦਾ ਹੈ। ਹੁਣ ਬਹੁਤ ਵਧੀਆ ਕੰਮ ਕੀਤਾ ਅੰਮ੍ਰਿਤਸਰ ਦੀ ਪੂਰੀ ਟੀਮ ਨੂੰ, civil surgeon doctor Vijay, doctor Bharti ਤੇ ਇਹਨਾਂ ਦੀ ਟੀਮ ਨੂੰ ਅਸੀਂ ਵਧਾਈ ਵੀ ਦਿੰਦੇ ਹਾਂ। ਅੰਮ੍ਰਿਤਸਰ ਤੋਂ D4News ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।